ਅੱਛਾ, ਮਨਕੀਰਤ ਬਾਈ ਜਦੋਂ ਹੜ੍ਹ ਇਲਾਕਿਆਂ ਦੇ ਵਿੱਚ ਜਾਂਦੇ ਨੇ ਹਨਾ, ਬਾਈ ਇੱਕ ਬਹੁਤ ਵਧੀਆ ਸਿੰਗਰ ਨੇ, ਬਹੁਤ ਵੱਡਾ ਨਾਮ ਆ ਉਹਨਾਂ ਦਾ, ਆਪਣੀ ਮਿਹਨਤ ਦੇ ਨਾਲ ਆਏ ਨੇ। ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ 100 ਟਰੈਕਟਰ ਮੈਂ ਦਊਂਗਾ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਦਾ, ਤੁਹਾਡਾ ਨਾਮ ਵੀ ਉਹ ਲੈਂਦੇ ਨੇ, ਰੂਪੇ ਵਰਗੇ ਭਰਾ ਹੈਗੇ ਨੇ, ਕੋਈ ਗੱਲ ਨਹੀਂ, ਪੰਜਾਬੀ ਉਹ ਦਬੇ ਉਹਨਾਂ ਸਾਂਭ ਲਾਂਗੇ। ਮਨਕੀਰਤ ਬਾਈ ਨੂੰ ਉੱਥੇ ਜਾਣ ਤੋਂ ਪਹਿਲਾਂ ਹੀ ਕਹਿਤਾ ਸੀ ਕਿ ਬਾਈ ਮੇਰੇ ਵੱਲੋਂ ਇੰਨੀ ਕੁ ਸੇਵਾ ਜਿਹੜੀ ਆ ਉਹ ਤੁਸੀਂ ਬੋਲਦੇ ਹੋ?
ਤਾਂ ਉੱਥੇ ਪ੍ਰਵਾਸੀ ਨਾ 1 ਲੱਖ ਤੋਂ ਟਰੱਕ ਦੇ ਡਾਲਿਆਂ ਤੇ ਚੜ੍ਹ ਕੇ ਖਿੱਚਣ ਲੱਗ ਗਏ ਉਹਨਾਂ ਨੂੰ।
ਪ੍ਰਵਾਸੀ?
ਹਾਂਜੀ, ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਦਾ ਇੰਨਾ ਮਿਸਯੂਜ਼ ਹੋ ਰਿਹਾ। ਉਹ ਮਾਝੇ ਵਾਲੇ ਥੋੜ੍ਹਾ ਨਾ ਯਾਰ, ਉਹਨਾਂ ਦੇ ਪਹਿਲਾਂ ਹੀ ਆਫਤ ਆਈ ਹੋਈ ਹੈ। ਉਹ ਕਹਿੰਦੇ ਵੀ ਸਾਡੇ ਘਰੂਟ ਵੱਜੇ। ਮੈਂ ਕਿਹਾ ਵੀਰੋ ਦੇਖੋ ਯਾਰ ਵੀ ਕਿਹੜੇ ਲੋਕ ਨੇ।
ਸਹੀ ਹੈਗੀ ਆ ਹਨਾ ਕਿ ਨੁਕਸਾਨ ਬਹੁਤ ਵੱਡਾ, ਲੱਖਾਂ ਕਰੋੜਾਂ ਅਰਬਾਂ ਦਾ ਨੁਕਸਾਨ ਹੈਗਾ। ਟਾਰਗੇਟ ਕੀ ਆ, ਕਿੰਨੇ ਟਰੈਕਟਰ ਸੋਚ ਕੇ ਚੱਲੇ ਹੋ, ਕਿੰਨਾ ਫੰਡ ਜਿਹੜਾ ਤੁਸੀਂ ਨੇ ਸਾਈਡ ਤੇ ਕੱਢ ਕੇ ਰੱਖਦਾ ਕਿ ਇਹ ਤਾਂ ਹੁਣ ਉਹਨਾਂ ਦੇ ਲੇਖੇ ਹੀ ਲੱਗਣਾ?
ਬਾਈ ਉਹ ਤਾਂ ਹੈ ਹੀ, ਕੋਈ ਚੱਕਰ ਨਹੀਂ, ਆਪਾਂ ਤਾਂ ਆਪਣਾ ਫਾਰਮ ਹੈਗਾ ਇੱਥੇ, ਆਪਾਂ ਵੇਚ ਦੂੰਗੇ, ਕਿਆ ਚੱਕਰ ਹੈ। ਦੁਨੀਆ ਪਹਿਲਾਂ, ਪੰਜਾਬ ਪਹਿਲਾਂ, ਬਾਅਦ ਚ ਉਹ ਪੈਸੇ ਦਾ ਕਿਆ ਕਰਨਾ ਜੇ ਉਹੀ ਨਾ ਰਿਹਾ।
ਬੜੀ ਵੱਡੀ ਕੁਰਬਾਨੀ ਹੈ, ਇਹੋ ਜਿਹੀ ਕੁਰਬਾਨੀ ਕੋਈ ਸੋਚ ਵੀ ਨਹੀਂ ਸਕਦਾ। ਮੈਂ ਤੇ ਸੁਣ ਕੇ ਹੈਰਾਨ ਹੋ ਗਿਆ, ਬਾਈ ਗਾਡ।
ਕਿੰਨਾ ਖਰਚ ਹਲੇ ਆਪਣੀ ਜੇਬ ਦੇ ਵਿੱਚੋਂ ਤੁਸੀਂ ਕੀਤਾ?
ਬਾਈ ਸਾਰਾ ਜੇਬ ਤੋਂ ਕੀਤਾ ਆਪਾਂ, ਡੋਨੇਸ਼ਨ ਤਾਂ ਕਿਤੇ ਵੀ ਨਹੀਂ। ਭਰਾ ਖੜੇ, ਰੂਬਲ ਹੈ, ਜੋਤ ਹੈ, ਰਮਨ ਆ, ਇਹ ਸਾਰੇ, ਹਰਦੀਪ ਬਾਬਾ ਜੀ ਹਨਾ, ਬਸ ਚੱਲਦਾ ਬਾਈ, ਕੋਈ ਚੱਕਰ ਹੀ ਨਹੀਂ। ਜਾਂ ਇੰਨੇ ਤਕੜੇ ਬਾਹਾਂ ਹੋਣ ਫਿਰ ਕਿੱਥੇ ਬੰਦਾ ਡੋਲਦਾ।
ਭਰਾਵਾਂ ਦਾ ਹੌਸਲਾ, ਨਾਲ ਦੇ ਯਾਰਾਂ ਦਾ ਹੌਸਲਾ, ਕੋਈ ਗੱਲ ਨਹੀਂ, ਪਰ ਪਰਿਵਾਰ ਨੂੰ ਜਦੋਂ ਇਹ ਫੈਸਲਾ ਦੱਸਿਆ ਕਿ ਮੈਂ ਹੜ੍ਹ ਪੀੜਤਾਂ ਦੇ ਲਈ ਇਹ ਕਰਨਾ, ਮੈਂ ਉਹਨਾਂ ਨੂੰ ਟਰੈਕਟਰ ਦੇਣੇ ਨੇ, ਮੈਂ ਉਹਨਾਂ ਨੂੰ ਕੈਸ਼ ਦੇਣੇ ਨੇ, ਪਰਿਵਾਰ ਦਾ ਕੀ ਕਹਿਣਾ ਸੀ?
ਪਰਿਵਾਰ ਤਾਂ ਬਾਈ ਇੱਕ ਪਰਵਾਹ ਹੀ ਨਹੀਂ ਕਰਦੇ, ਉਹਨਾਂ ਨੂੰ ਪਤਾ ਇਹਨੇ ਫੇਰ ਕਰ ਲੈਣਾ। ਉਹਨਾਂ ਨੂੰ ਪਤਾ, ਬੇਟਾ ਵੀ ਨਾਲੇ ਲੈ ਕੇ ਗਏ ਸੀ ਅਸੀਂ ਵੀ ਅਸੀਂ ਤਾਂ ਕਰ ਰਹੇ ਹਾਂ, ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਹੋਵੇ ਕੀ ਕਰਨਾ। ਨਹੀਂ ਬਾਈ, ਮੈਂ ਤਾਂ ਮਨਾ ਕਰਦਾ ਸੀ, ਹਮਕੋ ਵਾਈਫ ਨੇ ਕਿਹਾ, ਕਹਿੰਦੇ ਵੀ ਲੈ ਕੇ ਜਾਓ।
ਉਹਨਾਂ ਦੀ ਮੰਮੀ ਨੇ ਕਿਹਾ?
ਹਾਂ, ਉਹ ਕਹਿੰਦੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਪੈਸੇ ਦਾ ਤਾਂ ਬਾਈ ਅੰਤ ਹੀ ਨਹੀਂ ਹੈਗਾ। ਬਾਈ ਐਡਾ ਕੁ ਸਾਡਾ ਝੋਟਾ ਬੰਦਾ ਹੈ ਨਾ ਜੀ, ਅਸੀਂ ਕਹਿ ਸਕਦੇ ਹਾਂ ਵੀ ਸਾਡੇ ਪੁਆਧ ਦਾ ਕੀ, ਸਾਡੇ ਪੂਰੇ ਏਰੀਏ ਦਾ ਨਾਮ ਲੈਵਲ ਬਹੁਤ ਉੱਪਰ ਤੱਕ ਗਿਆ ਇਸ ਬਾਈ ਦੇ ਕੰਮ ਨਾਲ। ਤੇ ਬਾਈ ਨੇ ਜੋ ਕਿਹਾ ਉਹ ਆਪਣੇ ਦਮ ਤੇ ਕਰਕੇ ਦਿਖਾਇਆ, ਤੇ ਇਹੋ ਜਿਹੇ ਬੰਦੇ ਬਾਈ ਕੋਈ ਬਿਰਲੇ ਹੀ ਹੁੰਦੇ ਨੇ।
ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਕਈ ਇਲਾਕਿਆਂ ਦੇ ਵਿੱਚ 15-15, 18-18 ਫੁੱਟ ਪਾਣੀ ਭਰ ਗਿਆ ਸੀ। ਬਾਹਰ ਸੂਬੇ ਵਾਲਿਆਂ ਨੂੰ ਇਹ ਸੀ ਕਿ ਇਹਨਾਂ ਹੜ੍ਹਾਂ ਦੇ ਵਿੱਚ ਪੰਜਾਬੀ ਟੁੱਟ ਜਾਣਗੇ, ਪੰਜਾਬੀ ਡੋਲ ਜਾਣਗੇ, ਪਰ ਹੜ੍ਹ ਦੇ ਪਾਣੀ ਪੰਜਾਬੀਆਂ ਦਾ ਹੌਸਲਾ ਨਹੀਂ ਤੋੜ ਪਾਏ, ਹੜ੍ਹ ਦੇ ਪਾਣੀ ਪੰਜਾਬੀਆਂ ਦਾ ਜਜ਼ਬਾ ਨਹੀਂ ਤੋੜ ਪਾਏ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਉਸ ਤੋਂ ਬਾਅਦ ਪੰਜਾਬੀਆਂ ਦੇ ਨਾਲ ਪੰਜਾਬ ਦੇ ਲੋਕ ਹੀ ਚਟਾਨ ਵਾਂਗ ਖੜ੍ਹ ਜਾਂਦੇ ਨੇ। Mankirat Aulakh ਮੰਨਿਆ ਹੋਇਆ ਪੰਜਾਬੀ ਸਿੰਗਰ ਆ, ਬਾਈ ਦੇ ਵੱਲੋਂ 100 ਟਰੈਕਟਰ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਦੇਣ ਦਾ ਐਲਾਨ ਕੀਤਾ ਗਿਆ। ਮਨਕੀਰਤ ਦੀਆਂ ਹੜ੍ਹ ਵਾਲੀਆਂ ਇੰਟਰਵਿਊਜ਼ ਦੇ ਵਿੱਚ ਇੱਕ ਨਾਮ ਰੂਪਾ ਸੋਹਾਣਾ ਤੁਸੀਂ ਨੇ ਜ਼ਰੂਰ ਸੁਣਿਆ ਹੋਵੇਗਾ। ਉਹੀ ਬਾਈ ਰੂਪਾ ਸੋਹਾਣਾ ਸਾਡੇ ਨਾਲ ਆ, ਜਿਹੜੇ ਕਿ ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਕਰਦੇ ਨੇ। ਗੱਲ ਬਾਈ ਦੇ ਨਾਲ ਕਰਦੇ ਆ, ਬਾਈ ਦੇ ਮੂੰਹੋਂ ਹੀ ਸੁਣਾਉਂਦੇ ਆ ਕਿ ਬਾਈ ਨੇ ਹੜ੍ਹ ਪੀੜਤਾਂ ਦੇ ਲਈ ਹੁਣ ਤੱਕ ਕੀ ਯੋਗਦਾਨ ਦਿੱਤਾ। ਰੂਪੇ ਬਾਈ, ਬਹੁਤ ਬਹੁਤ ਸਵਾਗਤ ਤੇ ਬਹੁਤ ਧੰਨਵਾਦ, ਤੁਸੀਂ ਇੱਕ ਸੱਚੇ ਪੰਜਾਬੀ ਹੋਣ ਦਾ ਜਿਹੜਾ ਫਰਜ਼ ਨਿਭਾ ਰਹੇ ਹੋ।
Thank you ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਮੈਂ ਚਾਹੁੰਦਾ ਕਿ ਤੁਸੀਂ ਆਪਣੇ ਮੂੰਹੋਂ ਦੱਸੋ ਕਿ ਤੁਸੀਂ ਹਾਲੇ ਤੱਕ ਕੀ ਕੀ ਮਦਦ ਜਿਹੜੀ ਆ ਹੜ੍ਹ ਦੇ ਸ਼ਿਕਾਰ ਲੋਕਾਂ ਦੇ ਲਈ ਕੀਤੀ ਆ, ਕੀ ਕੀਤਾ ਰੂਪੇ ਨੇ?
ਵੀਰ ਜੀ, ਆਪਾਂ ਸਾਰੇ ਹੀ ਹੈ ਨਾ ਇਕੱਠੇ, ਤੇ ਹੁਣ 10 ਟਰੈਕਟਰ ਗਲੋਬਲ ਸਿੱਖਾਂ ਵਾਲਿਆਂ ਕੋਲ ਪਹੁੰਚ ਚੁੱਕੇ ਨੇ। ਤੇ ਉਹ ਉੱਥੇ ਪਹਿਲਾਂ ਮਨਕੀਰਤ ਬਾਈ ਕਹਿ ਕੇ ਆਇਆ ਸੀ ਹਨਾ, 5 ਕੁ ਦਿਨ ਹੋਏ ਸੀ ਕਹਿ ਕੇ ਆਏ ਨੂੰ, ਤਾਂ ਉਹ ਫਿਰ ਝੋਟਾ ਸਾਨੂੰ ਪਤਾ ਹੀ ਹੈ, ਫਿਰ ਉਹ ਤਾਂ ਫਿਰ ਹਨੇਰੀ ਠਾਲ ਦਿੰਦਾ। ਉਹ ਪਹੁੰਚ ਗਏ ਉੱਥੇ। ਤੇ ਫਿਰ ਉਹ ਤੋਂ ਬਾਅਦ ਹੁਣ ਸਾਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ, ਉੱਥੇ ਭੂਰੀ ਵਾਲੇ ਸੰਤ ਹੈ ਕਿਤੇ ਬੰਨ੍ਹ ਲਾ ਰਹੇ ਹਨ, ਉਹਨਾਂ ਨੂੰ ਵੀ ਬਾਈ ਕਰਕੇ ਆਇਆ ਵੀ 10 ਟਰੈਕਟਰ ਇੱਥੇ ਪਹੁੰਚਾਉਣੇ ਆ ਤੇ 6 ਲੱਖ ਰੁਪਇਆ ਕੈਸ਼ ਉੱਥੇ ਸੇਵਾ ਕਰਕੇ ਆਏ ਹਨਾ। ਪਰ ਸੇਵਾ ਪਤਾ ਕੌਣ ਹੁੰਦੇ ਦੇਣ ਵਾਲੇ, ਪਰਮਾਤਮਾ ਹੁੰਦਾ ਹਨਾ, ਜਰੀਆ ਤਾਂ ਭੇਜਣ ਵਾਲਾ। ਉਹ ਜਿਹੜੇ ਡੀਜ਼ਲ ਦੀ ਸੇਵਾ, ਕੋਈ ਜਿੱਕਣਾ ਬੰਦੇ ਸੇਵਾ ਕਰ ਰਹੇ, ਬਹੁਤ ਬੰਦੇ ਸੇਵਾ ਤੇ ਲੱਗੇ ਹੋਏ ਸੀ ਉੱਥੇ। ਇੰਨੇ ਟਰੈਕਟਰ ਆ ਰਹੇ ਸੀ ਨਾ, ਮਿੱਟੀ ਥੈਲਿਆਂ ਭਰ ਭਰ ਕੇ ਉੱਥੇ ਗਏ ਸੀਗੇ। ਬਾਕੀ ਤਾਂ ਗਰਾਊਂਡ ਲੈਵਲ ਤੇ ਸਭ ਪਤਾ ਹੀ ਹੈ ਬਾਈ, ਜਿਵੇਂ ਜਿਵੇਂ ਪਤਾ ਲੱਗਦਾ ਸਾਨੂੰ ਉਹਦੇ ਘਰ ਜਾਂਦੇ ਆ, ਉੱਥੇ ਦੇਖੀ ਜਾਂਦੀ ਸਿਚੁਏਸ਼ਨ ਕਿੱਦਾਂ ਵੀ ਕਿਸੇ ਕੁੜੀ ਦਾ ਧੀ ਦਾ ਵਿਆਹ ਰੁਕਿਆ ਹੋਇਆ ਸੀ, ਵਿਆਹ ਹੋਣਾ ਸੀ ਉੱਥੇ, ਉਹਨਾਂ ਦਾ ਨੁਕਸਾਨ ਹੋ ਗਿਆ, ਉਹ ਸਾਰਾ ਨਾਲ ਦੀ ਨਾਲ ਚੱਲ ਰਿਹਾ।
ਤੁਸੀਂ ਉਹ ਕਰ ਰਹੇ ਹੋ?
ਹਾਂਜੀ, ਇਹ ਸਾਰੇ ਬਸ ਅਸੀਂ ਇਕੱਲੇ ਸਾਰੇ ਹੀ ਨੇ ਇਕੱਠੇ, ਹਾਂਜੀ।
ਅੱਛਾ ਬਾਈ, ਮੈਂ ਨਾ ਇੱਕ ਖਾਸ ਗੱਲ ਦੇਖੀ, ਬਾਈ ਨੇ ਇੰਨਾ ਕੁਝ ਦੇ ਰਿਹਾ, ਬਾਈ ਨੇ 10 ਟਰੈਕਟਰ ਦਿੱਤੇ ਨੇ, ਲੱਖਾਂ ਰੁਪਈਆ ਕੈਸ਼ ਜਿਹੜਾ ਹੜ੍ਹ ਪੀੜਤਾਂ ਦੇ ਲਈ ਦਿੱਤਾ, ਪਰ ਆਪਣੇ ਮੂੰਹੋਂ ਬਾਈ ਆਪਣੀ ਸਿਫਤ ਜੀ ਕਰਨੀ ਜਾਂ ਉਹ ਗੱਲ ਕਰਨੀ, ਤੁਸੀਂ ਕਿਉਂ ਝਿਜਕ ਕਿਉਂ ਰਹੇ ਹੋ?
ਬਾਈ ਕਦੇ ਕਰੀਓ ਨਹੀਂ ਜੀ, ਇਹ ਤਾਂ ਕੋਈ ਹੁਣ ਨਹੀਂ ਜੀ, ਕੋਈ ਮੇਰਾ ਤਕਰੀਬਨ ਪਹਿਲਾਂ ਤੋਂ ਚੱਲਦਾ ਹਨਾ ਜੀ। ਪਿੰਡ ਦੇ ਵਿੱਚ ਵੀ ਜਿਵੇਂ ਕੋਈ ਕਿਤੇ ਲੰਗਰ ਲੱਗਣਾ, ਕੋਈ ਵੀ ਯੋਗਦਾਨ ਹੈ ਕਿਤੇ ਵੀ ਹੁੰਦਾ ਹਨਾ, ਆਪਣੇ ਜਾਂ ਸੰਪਰਕ ਹੁੰਦਾ, ਆਪਾਂ ਪੂਰੇ ਉਦਾਂ ਹੀ ਗੁਪਤ ਤਰੀਕੇ ਨਾਲ ਉਤਰਦੇ ਆ। ਇਹ ਤਾਂ ਹੁਣ ਚਲੋ ਨਾਮ ਆ ਗਿਆ, ਅੱਗੇ ਅੱਗੇ ਜਾਂਦੇ ਫਿਰ ਪਤਾ ਕਰਦੇ, ਹੁਣ ਕਿਸੇ ਨੂੰ ਮਨਾ ਕਰਦੇ ਵੀ ਚੰਗੇ ਨਹੀਂ ਲੱਗਦੇ, ਉਦਾਂ ਫਿਰ ਜਾਣਾ ਪੈਂਦਾ ਬਾਈ ਹਰ ਇੱਕ ਜਗ੍ਹਾ ਜੀ।
ਅੱਛਾ, ਮਨਕੀਰਤ ਬਾਈ ਜਦੋਂ ਹੜ੍ਹ ਇਲਾਕਿਆਂ ਦੇ ਵਿੱਚ ਜਾਂਦੇ ਨੇ ਹਨਾ, ਬਾਈ ਇੱਕ ਬਹੁਤ ਵਧੀਆ ਸਿੰਗਰ ਨੇ, ਬਹੁਤ ਵੱਡਾ ਨਾਮ ਆ ਉਹਨਾਂ ਦਾ, ਆਪਣੀ ਮਿਹਨਤ ਦੇ ਨਾਲ ਆਏ ਨੇ।
ਬਿਲਕੁਲ ਜੀ।
ਉਹਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਕਿ 100 ਟਰੈਕਟਰ ਮੈਂ ਦਊਂਗਾ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿਦਾ, ਤੁਹਾਡਾ ਨਾਮ ਵੀ ਉਹ ਲੈਂਦੇ ਨੇ, ਰੂਪੇ ਵਰਗੇ ਭਰਾ ਹੈਗੇ ਨੇ, ਕੋਈ ਗੱਲ ਨਹੀਂ, ਪੰਜਾਬੀ ਉਹ ਦਬੇ ਉਹਨਾਂ ਸਾਂਭ ਲਾਂਗੇ।
ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਮਨਕੀਰਤ ਬਾਈ ਨੂੰ ਉੱਥੇ ਜਾਣ ਤੋਂ ਪਹਿਲਾਂ ਹੀ ਕਹਿਤਾ ਸੀ ਕਿ ਬਾਈ ਮੇਰੇ ਵੱਲੋਂ ਇੰਨੀ ਕੁ ਸੇਵਾ ਜਿਹੜੀ ਆ ਉਹ ਤੁਸੀਂ ਬੋਲਦੇ ਹੋ?
ਮਨਕੀਰਤ ਬਾਈ ਨਾ ਉੱਥੇ ਡੰਗਰਾਂ ਬੱਚਿਆਂ ਦਾ ਚਾਰਾ ਚੂਰਾ ਲੈ ਕੇ ਗਏ ਹਨਾ, ਚਾਰ ਚੂਰ ਸਾਰਾ, ਤੇ ਹੋਰ ਉਹ ਪ੍ਰੀਤ ਵਾਲੇ ਨੇ ਮੁੰਡੇ ਨੇ ਸੁੱਖੇ ਨੇ ਬੁਲਾਇਆ ਸੀਗਾ ਵੀ ਆਪਾਂ ਜਿਹੜੀ ਫ੍ਰੀ ਸੇਵਾ ਕਰਨੀ ਹੈ ਟਰੈਕਟਰਾਂ ਦੀ, ਵੀ ਟਰੈਕਟਰ ਜਿਹਦੇ ਖਰਾਬ ਹੋ ਗਏ, ਵੀ ਸਰਵਿਸ ਹੋਣੀ ਹੈ, ਪਾਣੀ ਪੈ ਗਿਆ, ਵੀ ਉਹ ਆਪਾਂ ਫ੍ਰੀ ਕਰਾਂਗੇ।
ਸਰਵਿਸ ਵਗੈਰਾ।
ਤਾਂ ਉੱਥੇ ਬਾਈ ਕਹਿੰਦਾ, ਮੈਂ ਹੁੰਦਲ ਬਾਈ ਨੂੰ ਫੋਨ ਲਾ ਲਿਆ, ਮੈਂ ਕਿਹਾ ਬਾਈ, ਨਹੀਂ ਨਹੀਂ, ਹੁੰਦਲ ਇੱਕ ਮੁੰਡਾ ਚੱਪਰ ਚਿੜੀ ਤੋਂ ਹੈ।
ਪ੍ਰੀਤ ਵਾਲਿਆਂ ਨੂੰ? ਅੱਛਾ ਹਾਂ, ਠੀਕ ਆ।
ਫਿਰ ਉਹਨੂੰ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਚੱਕ ਦੋ ਵੀ ਕੋਈ ਚੱਕਰ ਨਹੀਂ, ਆਪਾਂ ਖਰੇ ਖੜੇ ਆ ਨਾਲ। ਬਾਈ ਕਹਿੰਦਾ ਵੀ ਇੱਕਣਾ, ਮੈਂ ਕਿਹਾ ਕੋਈ ਚੱਕਰ ਨਹੀਂ, ਜੋ ਬਾਈ ਕਹੂਗਾ ਵੀ ਫੁੱਲ ਚੜਾਵਾਂਗੇ, ਕੋਈ ਚੱਕਰ ਹੀ ਨਹੀਂ। ਉਹ ਇਦਾਂ ਚੱਲੀ ਬਾਈ ਸਾਰੀ।
ਅੱਛਾ, ਵੀ ਕੋਈ ਗੱਲ ਨਹੀਂ, ਵੀ ਜੋ ਬੋਲਣਾ ਬੋਲ ਦੋ।
ਹਾਂਜੀ ਹਾਂਜੀ, ਉਹ ਇਦਾਂ ਹੀ ਚੱਲਿਆ ਸਾਰਾ, ਉਦਾਂ ਹੀ ਆਪਾਂ ਜਿੱਕਣਾ ਜਿੱਕਣਾ ਕਰੇ ਆ।
ਅੱਛਾ।
ਫਿਰ ਅਸੀਂ ਉਹ ਤਾਂ ਟਰੈਕਟਰ ਲੈ ਗਏ ਨਾਲ ਕੈਸ਼ ਫਿਰ ਲੈ ਕੇ ਅਸੀਂ ਗਰਾਊਂਡ ਲੈਵਲ 'ਤੇ ਸਾਰਾ ਉੱਥੇ ਕਰਕੇ ਆਏ ਹਾਂ। ਫਿਰ ਮੈਨੂੰ ਇੱਕ ਮੇਰਾ ਭਰਾ ਨਾ ਮੈਂਟਲੀ ਅਪਸੈਟ ਹੈ ਜੀ, ਉਹਦੀ 40-45 ਸਾਲ ਉਮਰ ਹੈ। ਫਿਰ ਮੈਨੂੰ ਆਉਣਾ ਪਿਆ ਉੱਥੋਂ ਇੱਕ ਰਾਤ ਹਾਂਜੀ, ਇੱਕ ਰਾਤ ਉੱਥੇ ਮੈਂ ਲਾਇਆ ਸੀਗਾ।
ਤੁਹਾਡਾ ਰੀਅਲ ਬ੍ਰਦਰ?
ਨੈਕਸਟ ਰਾਤ ਨੂੰ ਉਹਨੂੰ ਮੈਡੀਸਨ ਦੇਣੀ ਹੁੰਦੀ ਹੈ, ਉਹ ਮੈਡੀਸਨ ਕਿਸੇ ਹੋਰ ਤੋਂ ਦੇਣੀ, ਉਹਨੂੰ ਫੁੱਲੀ ਮੈਂਟਲੀ ਅਪਸੈਟ, ਉਹਨੂੰ ਕਾਸੇ ਦਾ ਵੀ ਨਹੀਂ ਪਤਾ। ਤੇ ਉਹ ਫਿਰ ਅਸੀਂ ਉਸ ਕਰਕੇ ਆਉਣਾ ਪਿਆ। ਫਿਰ ਇਹਨਾਂ ਬਾਈ ਨੂੰ ਕੈਸ਼ ਜਿਹੜਾ ਬਾਈ, ਫਿਰ ਅਗਲੇ ਦਿਨ ਬਾਈ ਉਹਨਾਂ ਨੇ ਸਾਰੀ ਸੇਵਾ ਕਰਕੇ ਆਏ ਨੇ ਉੱਥੇ।
ਬਾਈ, ਇਹ ਸਪਿਰਿਟ ਕਿੱਥੋਂ ਲੈ ਕੇ ਆਉਂਦਾ ਪੰਜਾਬ ਹਨਾ ਮੈਨੂੰ, ਕਿਉਂਕਿ ਭਰਾ ਮਰੀਜ਼ ਆ, ਭਰਾ ਦਿਮਾਗੀ ਤੌਰ ਤੇ ਥੋੜਾ ਠੀਕ ਨਹੀਂ, ਘਰ ਦੇ ਵਿੱਚ ਦੁੱਖ ਹੁੰਦਾ ਜਦੋਂ ਬਰਾਬਰ ਦਾ ਭਾਈ ਜਿਹੜਾ ਜਿਹਨੇ ਸੱਜੀਆਂ ਖੱਬੀਆਂ ਬਾਹਾਂ ਬਣਨਾ ਸੀ ਉਹ ਕਿਤੇ ਠੀਕ ਨਹੀਂ।
ਹਾਂਜੀ,
ਤੁਸੀਂ ਆਪਣੇ ਇੰਨੇ ਦਰਦ ਦੇ ਵਿੱਚ ਹੁੰਦੇ ਹੋਏ ਵੀ ਬਾਈ ਦੂਜਿਆਂ ਦਾ ਦਰਦ ਮਹਿਸੂਸ ਕੀਤਾ, ਇਹ ਸਪਿਰਿਟ, ਇਹ ਜਿਗਰਾ ਕਿੱਥੋਂ ਲੈ ਕੇ ਆਉਂਦੇ ਹੋ ਬਾਈ?
ਬਾਈ ਆਪਣੇ ਘਰੇ ਦਰਦ ਹੈਗਾ, ਆਪਾਂ ਨੂੰ ਪਤਾ, ਉਹ ਪਤਾ ਹੋਣੇ ਦੇ ਕਰਕੇ ਵੀ ਸਾਨੂੰ ਫਿਰ ਸਾਰੇ ਜਗ੍ਹਾ ਜਾਣਾ ਪੈਂਦਾ।
ਮਨ ਵੀ ਭਰਿਆ। ਨਹੀਂ ਦੇਖੋ, ਇਹ ਹੌਸਲਾ ਮੈਨੂੰ ਲੱਗਦਾ ਬਾਈ ਪੰਜਾਬ ਦਾ ਹੀ ਹੋ ਸਕਦਾ ਕਿ ਆਪਣਾ ਦਰਦ ਅਸੀਂ ਭੁੱਲ ਕੇ ਅਸੀਂ ਦੂਜਿਆਂ ਦਾ ਦਰਦ ਜਿਹੜਾ ਵੰਡਾਉਣ ਅਸੀਂ ਜਾਂਦੇ ਆ। ਅਸੀਂ ਕੋਈ ਗੱਲ ਨਹੀਂ ਯਾਰ, ਤੁਹਾਡੇ ਨਾਲ ਖੜੇ ਹਾਂ।
ਹਾਂਜੀ ਹਾਂਜੀ ਬਾਈ, ਪਰਮਾਤਮਾ ਤਾਂ ਹੀ ਤਾਂ ਤੋਰੀ ਫਿਰਦਾ, ਇੰਨੀ ਚੀਜ਼ਾਂ ਨਿਕਲ ਕੇ ਆ ਗਏ ਹਨਾ, ਉਸੇ ਕਰਕੇ ਆਪਾਂ ਚੱਲ ਰਹੇ ਹਾਂ। ਤਾਂ ਪਰਮਾਤਮਾ ਹੈਗਾ, ਉਹ ਬੈਠਾ ਉੱਪਰ, ਚੱਲੀ ਜਾਣਾ ਸਾਰਾ।
ਅੱਛਾ ਬਾਈ, ਹੁਣ ਮੈਂ ਇਹ ਸਵਾਲ ਮੈਨੂੰ ਨਹੀਂ ਪਤਾ ਕਿ ਮੈਨੂੰ ਪੁੱਛਣਾ ਚਾਹੀਦਾ ਜਾਂ ਨਹੀਂ ਪੁੱਛਣਾ ਚਾਹੀਦਾ।
ਹਾਂਜੀ ਹਾਂਜੀ
10 ਟਰੈਕਟਰ ਦੇ ਚੁੱਕੇ ਹੋ, ਜੇ ਘੱਟੋ ਘੱਟ ਆਪਾਂ ਲਗਾ ਲਈਏ ਤਾਂ 10 ਕੁ ਲੱਖ ਦੇ ਆਸ-ਪਾਸ ਦੀ ਕੀਮਤ ਜਿਹੜੀ ਆ ਟਰੈਕਟਰਾਂ ਦੀ ਆ ਜਾਂਦੀ ਆ, ਕੋਈ 7-8 ਲੱਖ।
ਜੀ।
ਕੁਝ ਕੈਸ਼ ਵੀ ਤੁਸੀਂ, ਮੈਂ ਵੀਡੀਓਜ਼ ਵੀਰੇ ਉਹਨਾਂ ਕੋਲ ਦੇਖ ਰਿਹਾ ਸੀ, ਕੈਸ਼ ਵੀ ਦੇ ਕੇ ਆਏ ਹੋ। ਕਿੰਨਾ ਖਰਚ ਹਲੇ ਆਪਣੀ ਜੇਬ ਦੇ ਵਿੱਚੋਂ ਤੁਸੀਂ ਕੀਤਾ?
ਬਾਈ ਸਾਰਾ ਜੇਬ ਤੋਂ ਕੀਤਾ ਆਪਾਂ, ਡੋਨੇਸ਼ਨ ਤਾਂ ਕਿਤੇ ਵੀ ਨਹੀਂ, ਨਾ ਕਿਤੇ ਹੱਥ ਤੱਕ ਲੱਤੀ ਆ।
ਆਪਣੇ ਪੱਲੇ ਤੋਂ?
ਹਾਂਜੀ ਹਾਂਜੀ ਹਾਂਜੀ, ਵੀ ਭਰਾ ਖੜੇ, ਰੂਬਲ ਹੈ, ਜੋਤ ਹੈ, ਰਮਨ ਆ, ਇਹ ਸਾਰੇ, ਹਰਦੀਪ ਬਾਬਾ ਜੀ ਹਨਾ, ਬਸ ਚੱਲਦਾ ਬਾਈ, ਕੋਈ ਚੱਕਰ ਹੀ ਨਹੀਂ। ਜਾਂ ਇੰਨੇ ਤਕੜੇ ਬਾਹਾਂ ਹੁਣ ਫਿਰ ਕਿੱਥੇ ਬੰਦਾ ਡੋਲਦਾ।
ਕਿੰਨਾ ਕੁ ਪੈਸਾ ਦੇ ਚੁੱਕੇ ਹੋ
<laughs> ਬਾਈ?
ਅੰਤ ਹੀ ਨਹੀਂ ਹੈ ਬਾਈ ਕੋਈ
ਨਹੀਂ ਬਾਈ।
ਹੈਂ ਜੀ?
ਪੈਸੇ ਦਾ ਤਾਂ ਬਾਈ ਅੰਤ ਹੀ ਨਹੀਂ ਹੈਗਾ ਬਾਈ। ਐਡਾ ਕੁ ਸਾਡਾ ਝੋਟਾ ਬੰਦਾ ਹੈ ਨਾ ਜੀ, ਅਸੀਂ ਕਹਿ ਸਕਦੇ ਹਾਂ ਵੀ ਸਾਡੇ ਪੁਆਧ ਦਾ ਕੀ, ਸਾਡੇ ਪੂਰੇ ਏਰੀਏ ਦਾ ਨਾਮ ਲੈਵਲ ਬਹੁਤ ਉੱਪਰ ਤੱਕ ਗਿਆ ਇਸ ਬਾਈ ਦੇ ਕੰਮ ਨਾਲ। ਤੇ ਬਾਈ ਨੇ ਜੋ ਕਿਹਾ ਉਹ ਆਪਣੇ ਦਮ 'ਤੇ ਕਰਕੇ ਦਿਖਾਇਆ, ਤੇ ਇਹੋ ਜਿਹੇ ਬੰਦੇ ਬਾਈ ਕੋਈ ਬਿਰਲੇ ਹੀ ਹੁੰਦੇ ਨੇ, ਠੀਕ ਨਹੀਂ।
ਬਾਈ ਦੇਖੋ, ਬਾਈ ਨਾ ਮੈਨੂੰ ਇੱਕ ਗੱਲ ਖਾਸ ਲੱਗੀ, ਬਾਈ ਕਰੋੜਾਂ ਰੁਪਈਆ ਲਗਾ ਚੁੱਕੇ ਨੇ ਹਨਾ, 2-3 ਕਰੋੜ ਮੈਨੂੰ ਲੱਗਦਾ ਮੋਟਾ ਮੋਟਾ ਕਿ ਲਗਾ ਚੁੱਕੇ ਨੇ।
ਹਾਂ ਜੀ, ਹਾਂਜੀ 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 ਹਾਂਜੀ
ਮੇਰੇ ਵਰਗਾ ਕੋਈ 100 ਰੁਪਈਆ ਦੇ ਕੇ 10 ਜਗ੍ਹਾ ਨਾਂ ਬੁਲਾਉਂਦਾ ਕਿ ਮੈਂ 100 ਰੁਪਈਆ ਦਿੱਤਾ, ਬਾਈ ਕਹਿੰਦਾ ਚਲੋ ਛੱਡੋ ਜੀ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਬਾਈ ਨੇ ਤਾਂ ਜਮਾ ਹੀ, ਬਾਈ ਨੇ ਤਾਂ ਸਮਕਾ ਕਿਹਾ, ਮਨਕਿਰਤ ਬਾਈ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਬਾਈ ਲੱਗੇ ਰਹੋ, ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਬਾਈ ਕਿਤੇ ਆਉਂਦਾ ਹੀ ਨਹੀਂ ਹੈਗਾ ਮੂਹਰੇ। ਅਸੀਂ ਤਾਂ ਆਪ ਬਾਈ ਨੂੰ ਕਹਿੰਦੇ ਵੀ ਬਾਈ ਤੁਸੀਂ ਮਾੜਾ ਮੋਟਾ ਉਹ ਕਰੋ, ਬਾਈ ਕਹਿੰਦਾ ਨਹੀਂ, ਉਹ ਰੱਬ ਨੇ ਜਿੱਥੇ ਤੱਕ ਆਪਾਂ ਨੂੰ ਪਹੁੰਚਾਉਣਾ ਪਹੁੰਚਾ ਹੀ ਦੇਣਾ। ਇਹੀ ਹੈ ਜੀ।
ਬਾਈ ਫਿਰ ਪਰਿਵਾਰ ਕੀ ਕਹਿੰਦਾ ਜਦੋਂ, ਕਿਉਂਕਿ ਮਿਹਨਤ ਦੀ ਕਮਾਈ ਆ, ਤੁਸੀਂ ਨੇ ਮਿਹਨਤਾਂ ਕੀਤੀਆਂ ਨੇ, ਪ੍ਰਾਪਰਟੀ ਦਾ ਕੰਮ ਆ ਮੈਨੂੰ ਲੱਗਦਾ ਹਨਾ ਤੁਹਾਡਾ ਪ੍ਰਾਪਰਟੀ ਦਾ ਕੰਮ ਆ, ਦਿਨ ਰਾਤ ਫਿਰਦੇ ਹੋ, ਮਿਹਨਤਾਂ ਕਰਦੇ ਹੋ, ਜਦੋਂ ਪਰਿਵਾਰ ਨੂੰ ਇਹ ਫੈਸਲਾ ਦੱਸਿਆ, ਭਰਾਵਾਂ ਦਾ ਹੌਸਲਾ, ਨਾਲ ਦੇ ਯਾਰਾਂ ਦਾ ਹੌਸਲਾ, ਕੋਈ ਗੱਲ ਨਹੀਂ, ਪਰ ਪਰਿਵਾਰ ਨੂੰ ਜਦੋਂ ਇਹ ਫੈਸਲਾ ਦੱਸਿਆ ਕਿ ਮੈਂ ਹੜ੍ਹ ਪੀੜਤਾਂ ਦੇ ਲਈ ਇਹ ਕਰਨਾ, ਮੈਂ ਉਹਨਾਂ ਨੂੰ ਟਰੈਕਟਰ ਦੇਣੇ ਨੇ, ਮੈਂ ਉਹਨਾਂ ਨੂੰ ਕੈਸ਼ ਦੇਣੇ ਨੇ, ਪਰਿਵਾਰ ਦਾ ਕੀ ਕਹਿਣਾ ਸੀ?
ਹਾਂਜੀ ਹਾਂਜੀ। ਪਰਿਵਾਰ ਤਾਂ ਬਾਈ ਇੱਕ ਪਰਵਾਹ ਹੀ ਨਹੀਂ ਕਰਦੇ, ਉਹਨਾਂ ਨੂੰ ਪਤਾ ਇਹਨੇ ਫੇਰ ਕਰ ਲੈਣਾ। ਉਹਨਾਂ ਨੂੰ ਪਤਾ, ਬੇਟਾ ਵੀ ਨਾਲੇ ਲੈ ਕੇ ਗਏ ਸੀ ਅਸੀਂ, ਵੀ ਅਸੀਂ ਤਾਂ ਕਰ ਰਹੇ ਹਾਂ, ਵੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਹੋਵੇ ਕੀ ਕਰਨਾ।
ਅੱਛਾ,
ਪਰਿਵਾਰ ਨਹੀਂ, ਪਰਿਵਾਰ ਤਾਂ ਕਹਿੰਦੇ ਵੀ ਥਾਪੀ ਦੇਣ ਵੀ ਚਲੋ।
ਬੇਟੇ ਦੀ ਕਿੰਨੀ ਉਮਰ ਆ?
ਉਹਦੀ 13 ਸਾਲ ਹੈ ਜੀ।
ਉਹਨੂੰ ਹੜ੍ਹਾਂ 'ਚ ਲੈ ਗਏ
ਹਾਂ ਹਾਂ, ਨਾਲੇ ਸੀ, ਇੱਕ ਦੋ ਦਿਨ ਅਸੀਂ ਉੱਥੇ ਰਹੇ, ਨਾਲ ਹੀ ਰੱਖਿਆ।
ਬਾਈ, ਡਰ ਨਹੀਂ ਲੱਗਿਆ ਕਿ ਕਿਉਂਕਿ ਪੇਰੈਂਟਸ ਹੁਣ ਆਪਾਂ ਵੀ ਐਡੇ ਐਡੇ ਹੋ ਗਏ, ਆਪਣੇ ਪੇਰੈਂਟਸ ਕਹਿੰਦੇ ਨਹੀਂ ਬੇਟਾ ਉੱਥੇ ਇਹ ਚੀਜ਼ ਖਤਰਾ ਹੈਗਾ, ਤੁਸੀਂ ਨਾ ਜਾਓ, ਤੁਹਾਨੂੰ ਡਰ ਨਹੀਂ ਲੱਗਿਆ ਤੁਸੀਂ 13 ਸਾਲ ਦਾ ਪੁੱਤ 12-12 ਫੁੱਟ ਪਾਣੀ ਦੇ ਵਿੱਚ ਲੈ ਗਏ ਹੋ ਬਾਈ?
ਨਹੀਂ ਬਾਈ, ਮੈਂ ਤਾਂ ਮਨਾ ਕਰਦਾ ਸੀ, ਹਮਕੋ ਵਾਈਫ ਨੇ ਕਿਹਾ, ਕਹਿੰਦੇ ਵੀ ਲੈ ਕੇ ਜਾਓ ਬਿਨਾਂ।
ਉਹਨਾਂ ਨੇ ਮੰਮੀ ਨੇ ਕਿਹਾ
ਹਾਂ ਹਾਂ, ਉਹ ਕਹਿੰਦੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹਾਂ, ਫਿਰ ਮੈਂ ਕਿਹਾ ਚਲੋ ਭਾਈ, ਜੇ ਹੈਗਾ ਤਾਂ ਫਿਰ ਆ ਜਾਓ।
ਅੱਛਾ।
ਫਿਰ ਮੈਂ ਗੱਡੀ, ਅਸੀਂ ਸਾਰੇ ਬੈਠੇ, ਨਾਲ ਹੀ ਬਿਠਾਇਆ, ਚੱਲ ਪਏ।
ਕੀ ਕਹਿੰਦਾ ਫਿਰ ਬੇਟਾ ਉੱਥੇ ਜਦੋਂ ਹਾਲਾਤ ਦੇਖੇ, ਉੱਥੇ ਲੋਕਾਂ ਦਾ ਦਰਦ ਦੇਖਿਆ, ਜਦੋਂ ਆਪਣੇ ਬਾਪੂ ਨੂੰ ਉਹਨਾਂ ਦੇ ਨਾਲ ਖੜਦਾ ਦੇਖਿਆ, ਉਹਨਾਂ ਭੈਣਾਂ ਦੀ ਮਦਦ ਕਰਦਾ ਦੇਖਿਆ ਜਿਨ੍ਹਾਂ ਦੇ ਜਿਹੜੇ ਨੇ ਵਿਆਹ ਰੱਖੇ ਹੋਏ ਸੀ ਜਿਨ੍ਹਾਂ ਲੋਕਾਂ ਦੇ, ਉਹਦਾ ਕੀ ਰਿਐਕਸ਼ਨ ਸੀ?
ਬਾਈ ਉਹਨੇ ਦੋ ਕੁ ਜਗ੍ਹਾ ਉਤਰਿਆ, ਫਿਰ ਤਾਂ ਉਤਰਿਆ ਹੀ ਨਹੀਂ, ਉਹਦਾ ਮਨ ਖਰਾਬ ਹੋ ਗਿਆ।
ਅੱਛਾ।
ਉਹਨੇ ਦੇਖਿਆ ਵੀ ਜਿਹੜੇ ਛੋਟੇ ਛੋਟੇ ਬੱਚੇ ਆ, ਕੋਈ ਇੱਧਰ ਖੇਲਦਾ ਨਾ, ਉਹ ਸਾਰਿਆਂ ਨੂੰ ਦੇਖ ਕੇ ਫਿਰ ਬੱਚੇ ਨੂੰ ਬੱਚੇ ਨਾਲ ਹੁੰਦਾ ਹੀ ਹੈ। ਫਿਰ ਉਹ ਗੱਡੀ ਚੋਂ ਬਾਹਰ, ਗੱਡੀ 'ਚ ਕਹਿੰਦਾ ਵੀ ਮੈਨੂੰ ਨਾ ਉਤਾਰੋ। ਮੈਂ ਕਿਹਾ ਠੀਕ ਹੈ, ਚੱਲ ਤੂੰ ਕੋਈ ਨਹੀਂ, ਤੂੰ ਬੈਠ, ਆਪਾਂ ਕਰੀ ਜਾਂਦੇ ਹਾਂ।
ਕਿਹੜੇ ਇਲਾਕੇ 'ਚ ਜਾ ਕੇ ਆਏ ਹੋ ਬਾਈ? ਹੜ੍ਹ ਵਾਲੇ ਕਿਹੜੇ ਇਲਾਕੇ 'ਚ ਜਾ ਕੇ ਆਏ ਹੋ?
ਅਸੀਂ ਡੇਰਾ ਬਾਬਾ ਨਾਨਕ ਜੀ, ਉਧਰ ਪਿੰਡਾਂ ਦੇ, ਮੈਂ ਕਹਿੰਦਾ ਵਿੱਚ ਸੈਟਾਂ ਵਾਲੇ ਸਾਰੇ ਅੰਦਰ ਕਬਰ ਜਾ ਕੇ ਦੇਖ ਕੇ ਫਿਰ ਕਰਿਆ ਉੱਥੇ ਸਾਰਾ।
ਕਿਸ ਹੱਦ ਤੱਕ ਹਾਲਾਤ ਖਰਾਬ ਨੇ ਬਾਈ? ਕਿਉਂਕਿ ਹੁਣ ਪੰਜਾਬੀਆਂ ਨੇ ਬੇਸ਼ੱਕ ਰਾਸ਼ਨ ਦੇ ਭੰਡਾਰ ਖੋਲ੍ਹ ਦਿੱਤੇ ਨੇ, ਦਿਹਾੜੀਦਾਰ ਮਜ਼ਦੂਰ ਵੀ ਜਿਹੜਾ 100-100, 200-200 ਰੁਪਈਆ ਕਰਕੇ ਆਪਣੀਆਂ ਮਿਹਨਤ ਦੀਆਂ ਕਮਾਈਆਂ ਦੇ ਵਿੱਚੋਂ ਹੜ੍ਹ ਪੀੜਤਾਂ ਦੀ ਮਦਦ ਕਰਦੇ ਨੇ। ਤੁਸੀਂ ਨੇ ਗਰਾਊਂਡ ਤੇ ਜਾ ਕੇ ਦੇਖਿਆ, ਤੁਸੀਂ ਆਪਣੇ ਹੱਥਾਂ ਦੇ ਨਾਲ ਆਪਣਾ ਲੱਖਾਂ ਰੁਪਈਆ ਮਿਹਨਤ ਦੀ ਕਮਾਈ ਜਿਹੜੀ ਆ ਉੱਥੇ ਦਿੱਤੀ ਆ। ਹਾਲਾਤ ਕੀ ਨੇ? ਕਿਉਂਕਿ ਇੱਕ ਸਵਾਲ ਇਹ ਵੀ ਆ ਮਾਝੇ ਵਾਲਿਆਂ ਦੇ ਉੱਪਰ, ਕੁਰਬਾਨੀ ਵਾਲੀ ਧਰਤੀ ਆ, ਪਰ ਰਾਸ਼ਨ ਨੂੰ ਟੁੱਟ ਕੇ ਪੈ ਰਹੇ ਨੇ, ਰਾਸ਼ਨ ਨੂੰ ਹੁਣ ਉਹ ਲੋਕ ਲੁੱਟ ਰਹੇ ਨੇ।
ਨਹੀਂ ਨਹੀਂ ਬਾਈ, ਅਸੀਂ ਤਾਂ ਪੁਆਧ ਏਰੀਆ ਪਹਿਲਾਂ ਸਾਨੂੰ ਹਨਾ ਹੁਣ ਖੜਨ ਦਾ ਮੌਕਾ ਮਿਲਿਆ। ਪਹਿਲਾਂ ਮਾਝਾ ਖੜਦਾ ਸੀ ਸਾਰਾ, ਇਹਦੇ ਇਤਿਹਾਸ ਸੀ ਉਹਨਾਂ ਦੇ ਬਹੁਤ ਬੜੇ ਨੇ। ਤੇ ਪੁਆਧ ਦੇ ਨਾਤੇ ਹੋਣੇ ਕਰਕੇ ਅਸੀਂ ਜਾ ਕੇ ਉੱਥੇ ਕਰ ਰਹੇ ਸੀਗੇ ਨਾ। ਫਿਰ ਉੱਥੇ ਅਸੀਂ ਦੇਖਿਆ ਜਦੋਂ ਨਾ ਅਸੀਂ ਇੱਕ ਜਗ੍ਹਾ ਚਾਹ ਪੀਣ ਲੱਗੇ, ਉਹ ਬਾਈ ਨੇ ਕਹਿੰਦਾ ਵੀ ਚਾਹ ਪੀਓ, ਮੈਂ ਬਿਸਕੁਟ ਖਾਏ, ਰੂਬਲ ਨਾਲੇ ਸੀ। ਉੱਥੇ ਨਾ ਟਰੱਕ ਆ ਗਿਆ, ਉਹ ਸਰੋਂ ਦੇ ਤੇਲ ਹਨਾ, ਆਟਾ ਸਾਰਾ ਸਰਫ ਸੁਰਫ ਦੇ ਰਹੇ। ਤਾਂ ਉੱਥੇ ਪ੍ਰਵਾਸੀ ਨਾ 1 ਲੱਖ ਤੋਂ ਟਰੱਕ ਦੇ ਡਾਲਿਆਂ ਤੇ ਚੜ੍ਹ ਕੇ ਖਿੱਚਣ ਲੱਗ ਗਏ ਉਹਨਾਂ ਨੂੰ। ਤੇ ਉਹ ਖਿੱਚਦੇ ਹਾਂਜੀ ਹਾਂਜੀ, ਪਰ ਆਪਣੀ ਵੀਡੀਓ ਤੁਹਾਨੂੰ ਦਿਖਾਨਾ ਮੈਂ ਨਾਲ।
ਪ੍ਰਵਾਸੀ?
ਉਹ ਜਦ ਖਿੱਚਦੇ ਦੇਖਿਆ ਨਾ, ਇੱਕ ਲੇਡੀ ਨੇ, ਉਹਨੇ ਸਰਫ ਦਾ ਪੈਕਟ ਫੜਾਇਆ, ਉਹ ਲੇਡੀ ਨੇ ਫੜ ਲਿਆ ਉਹ ਸਰਫ ਦਾ ਪੈਕਟ, ਜਾਂ ਉਹਨੇ ਆਟੇ ਦੀ ਥੈਲੀ ਦਿਖਾਈ, ਉਹ ਲੇਡੀ ਸਰਫ ਦਾ ਪੈਕਟ ਉੱਥੇ ਛੱਡ ਕੇ ਨਾ ਆਟੇ ਦੀ ਥੈਲੀ ਦੇ ਮਗਰ ਪੈ ਗਈ। ਉਹਨਾਂ ਆਟੇ ਦੀ ਥੈਲੀ ਫੜੀ, ਉਹ ਸਰਫ ਦਾ ਪੈਕਟ ਉੱਥੇ ਹੀ ਪਿਆ, ਉਹ ਲੈ ਕੇ ਉਧਰ ਨੂੰ ਨਿਕਲ, ਉਧਰ ਉਧਰ ਨਿਕਲ ਗਈ। ਐਨੇ ਬੇਤ ਹੋਏ ਹੋਏ ਨੇ ਹਾਂਜੀ, ਉਹਨਾਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਦਾ ਇੰਨਾ ਮਿਸਯੂਜ਼ ਹੋ ਰਿਹਾ।
ਪ੍ਰਵਾਸੀ।
ਉਹ ਮਾਝੇ ਵਾਲੇ ਥੋੜ੍ਹਾ ਨਾ ਯਾਰ, ਉਹਨਾਂ ਦੇ ਪਹਿਲਾਂ ਹੀ ਆਫਤ ਆਈ ਹੋਈ ਹੈ। ਉਹ ਕਹਿੰਦੇ ਵੀ ਸਾਡੇ ਘਰੂਟ ਵੱਜੇ। ਮੈਂ ਕਿਹਾ ਵੀਰੋ ਦੇਖੋ ਯਾਰ ਵੀ ਕਿਹੜੇ ਲੋਕ ਨੇ ਉਹ, ਉਹਨਾਂ ਦੇ ਉਹ ਤਾਂ ਵਿਚਾਰਿਆਂ ਦਾ ਇੰਨਾ ਕੁ ਬੁਰਾ ਹਾਲ, ਉਹ ਤਾਂ ਰੋਂਦੇ ਨਹੀਂ ਝੱਲੇ ਜਾਂਦੇ।
ਮਤਲਬ ਬਦਨਾਮ ਮਾਝਾ ਕਰ ਰਹੇ ਨੇ, ਕਰ ਰਹੇ ਨੇ ਕਾਰਵਾਈਆਂ ਕੁਝ।
ਪ੍ਰਵਾਸੀ। ਉਹ ਰੇਹੜੀਆਂ ਬਾਈ ਥੱਲੇ ਨਾ ਐ ਰੋਡ ਦੀ ਜਿੱਥੇ ਪਾਣੀ ਹੈ ਨਹੀਂ, ਉੱਥੇ ਉਹਨਾਂ ਨੇ ਰੇਹੜੀਆਂ ਲਾਈਆਂ ਹੋਈਆਂ। ਉਹ ਖਿੱਚਦੇ ਆ ਫਟਾਫਟ, ਉਹਨਾਂ ਦੇ ਇੱਕ ਦੇ ਦੋ ਦੋ ਚਾਰ ਚਾਰ ਤਾਂ ਹੁੰਦੇ ਆ, ਉਹ ਨਾਲੇ ਇਕੱਠੇ ਗਿਰਦੇ ਆ, ਇੱਕ ਜਣਾ ਲਾ ਕੇ ਰੇਹੜੀ ਧੱਕਿਆਂ ਦਾ, ਉਹ ਦੁਬਾਰੇ ਫੇਰ ਖੜ ਜਾਂਦੇ।
ਅੱਛਾ ਬਾਈ, ਮਾਝੇ ਵਾਲਿਆਂ ਦੀ ਇੱਕ ਸਿਫਤ ਹੈਗੀ ਆ ਕਿ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ? ਕਿਉਂਕਿ ਜਦੋਂ ਮੈਂ ਕਾਫੀ ਵੀਡੀਓਜ਼ ਦੇਖਦਾ, ਕੋਈ ਵੀ ਉੱਥੇ ਜਾਂਦਾ ਮਦਦ ਲੈ ਕੇ, ਕਿਸ਼ਤੀ ਲੈ ਕੇ ਜਾਂਦੇ ਨੇ, ਪਹਿਲਾਂ ਤਾਂ ਜੈਕਾਰੇ ਲਗਾਏ ਜਾਂਦੇ ਨੇ ਉੱਥੇ ਤੇ ਉਸ ਤੋਂ ਬਾਅਦ ਕਿਹਾ ਜਾਂਦਾ ਪੁੱਤ ਕੋਈ ਗੱਲ ਨਹੀਂ, ਮਦਦ ਲੈ ਕੇ ਆਏ ਹੋ ਤੁਸੀਂ, ਚਾਹ ਦਾ ਗੱਫਾ ਛਕ ਕੇ ਜਾਇਓ।
ਉਹ ਚਾਹ ਤਾਂ ਬਾਈ ਬਹੁਤ ਪੁੱਛਦੇ ਆ। ਹੁਣ ਮਨਕੀਰਤ ਨੂੰ ਥ੍ਰੈਟ ਦਾ ਸੀਗਾ, ਉੱਥੇ ਵੀ ਬੈਠ ਨਹੀਂ ਸਕਦੇ ਸੀਗੇ, ਕਿਉਂ ਪ੍ਰੋਟੋਕੋਲ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਸੀ ਨਾਲ। ਉਹ ਉੱਥੇ ਚਾਹ ਪਾਣੀ ਬੈਠ ਕੇ ਛਕ ਨਹੀਂ ਸਕਦੇ ਸੀ, ਫਿਰ ਫਟਾਫਟ ਕਵਰ ਕਰਨੇ ਤੇ ਉਹ ਤਾਂ ਹਰੇਕ ਚਾਹ ਪਾਣੀ ਪੁੱਛਦੇ ਪੁੱਛਦੇ ਉਹ ਕਹਿੰਦੇ ਵੀ ਬੈਠੋ। ਉੱਥੇ ਫਿਰ ਬੈਠੇ ਜਾਂਦੇ ਨੇ, ਥੋੜਾ ਮਨ ਨੂੰ ਇਹ ਵੀ ਹੁੰਦਾ ਵੀ ਟਾਈਮ ਨਹੀਂ ਦੇ ਪਾਏ ਇੱਥੇ ਮਾੜਾ ਬੈਠ ਕੇ ਹਨਾ, ਉਹ ਚੱਕਰ ਹੁੰਦਾ ਬਹੁਤ। ਹੁਣ ਇੱਕ ਪਾਠੀ ਸਿੰਘ ਸੀਗੇ, ਉਹ ਹੈਂਡੀਕੈਪਟ ਸੀਗੇ, ਉਹਨਾਂ ਦਾ ਵਿਚਾਰਿਆਂ ਦਾ ਘਰ ਦਾ ਸਾਰਾ ਹੀ ਹਾਲ ਬੁਰਾ ਹਾਲਤ, ਉਹਨਾਂ ਦੇ ਕੱਪੜੇ ਵਿਚਾਰਿਆਂ ਦੇ ਆਪ ਗਿੱਲੇ, ਕਿਉਂ ਗਰਮੀ ਇੰਨੀ ਹੁਮਸ ਹੋ ਗਈ, ਬਿਜਲੀ ਹੈ ਨਹੀਂ, ਉਹ ਵਿਚਾਰੇ ਬੈਠੇ, ਉਹਨਾਂ ਦੇ ਬੜਾ ਸਾਨੂੰ ਉਹ ਆਇਆ। ਫਿਰ ਉੱਥੇ ਦੇ ਕੇ ਕੈਸ਼ ਉਹਨਾਂ ਨੇ ਕਿਹਾ ਵੀ ਤੁਸੀਂ ਕਰੋ, ਜੇ ਲੋੜ ਪਈ ਤਾਂ ਫੋਨ ਕਰਿਓ।
ਅੱਛਾ, ਰੂਪੇ ਹੋਣੀ, ਮਨਕੀਰਤ ਬਾਈ ਹੋਣੀ, ਬਾਕੀ ਸਾਰੇ ਯਾਰ ਮਦਦ ਕਰ ਰਹੇ ਨੇ। ਮਨਕੀਰਤ ਬਾਈ ਨੂੰ ਵੀ ਥ੍ਰੈਟ ਆ, ਉਹ ਆਪਾਂ ਨੂੰ ਸਭ ਨੂੰ ਪਤਾ ਹੈਗਾ ਹਨਾ, ਪਿਛਲੀਆਂ ਜੋ ਵੀ ਇੰਸੀਡੈਂਟਸ ਹੋਏ ਨੇ। ਰੂਪੇ ਨੂੰ ਨਹੀਂ ਕਦੇ ਆਇਆ ਥ੍ਰੈਟ ਆਇਆ, ਕਿਸੇ ਨੇ ਕਹਿਤਾ ਹੋਵੇ ਕਿ ਤੂੰ ਬਹੁਤਾ ਵੱਡਾ ਸਮਾਜ ਸੇਵੀ ਬਣਿਆ ਫਿਰਦਾ, ਤੇਰੇ ਕੋਲ ਪੈਸਾ ਜੇ ਇੰਨਾ ਹੈਗਾ ਤਾਂ ਕੱਢ ਥੋੜਾ ਜਿਹਾ ਇੱਧਰ ਨੂੰ?
ਬਾਈ ਚਲੋ ਉਹਦਾ ਪਰਮਾਤਮਾ ਨੂੰ ਪਤਾ, ਆਪਾਂ ਇਸ ਚੀਜ਼ ਲੈਵਲ ਤੇ ਬੋਲਦੇ ਹਨਾ। ਬਾਕੀ ਭਰਾ ਬਹੁਤ ਨੇ ਹੁਣ ਆਪਣੇ ਜਿਹੜੇ ਵਿਰਾਸਤੀ ਖੇਡਾਂ ਵਾਲੇ ਨੇ ਹਨਾ, ਸੋਨੀ ਬ੍ਰਹਮਪੁਰ ਹੈ ਬਾਈ ਹਨਾ, ਕਬੂਤਰਾਂ ਦਾ ਪੰਜਾਬ ਦਾ ਪ੍ਰਧਾਨ ਬਣਾਇਆ ਉਹ। ਉਹ ਬਾਈ ਦਾ ਫੋਨ ਆਇਆ, ਉਹਨਾਂ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਲੱਖਾਂ ਰੁਪਏ ਇਕੱਠਾ ਕਰਿਆ ਡੋਨੇਸ਼ਨ, ਸਾਰੇ ਆਪਣੇ ਯਾਰਾਂ ਮਿੱਤਰਾਂ ਗਰੁੱਪ 'ਚ ਪਾ ਕੇ। ਉਹ ਕਹਿੰਦੇ ਬਾਈ, ਕਹਿੰਦੇ ਵੀ ਜਿੱਦਣ ਜਾਣਾ ਵੀ ਦੱਸਿਓ ਵੀ ਅਸੀਂ ਵੀ ਸਾਡੇ ਕੋਲ ਇਕੱਠੇ ਹੋਏ ਆ। ਫਿਰ ਖੰਨੇ ਤੋਂ ਮੁੰਡਾ ਤੇਜੀ, ਉਹ ਘੋੜੇ ਭਜਾਨੇ ਹਨਾ, ਉਹਨਾਂ ਦਾ ਵੀ ਫਿਰ ਆਇਆ, ਉਹ ਵੀ ਕਹਿੰਦੇ ਵੀ ਅਸੀਂ ਜਾਣਾ। ਫਿਰ ਉਹ ਤੋਂ ਬਾਅਦ ਇੰਗਲੈਂਡ ਤੋਂ ਫੋਨ ਆਇਆ, ਲਾਲੀ, ਪਰਵਿੰਦਰ ਸਿੰਘ ਲਾਲੀ ਹੈ ਮੁੰਡਾ ਕੈਲੋਂ ਦਾ, ਉਹਨੇ ਕਿਹਾ ਉਹ ਕੁੱਤੇ ਸ਼ਿਕਾਰੀ ਕੁੱਤਿਆਂ ਵਾਲੇ ਨੇ, ਇਹ ਵਿਰਾਸਤੀ ਖੇਡਣ ਵਾਲੇ ਸਾਰੇ ਹੀ ਲੱਗ ਗਏ। ਉਧਰ ਜੱਗਾ ਬਾਈ ਹਾਂ ਹਾਂ, ਉਹ ਤਾਂ ਇੰਨਾ ਇਕੱਠਾ ਕਰ, ਜੱਗਾ ਬਾਈ ਹੈ ਨੀ ਕਿਲਾ ਰਾਏਪੁਰ ਤੋਂ, ਉਹਨੇ ਬਾਈ ਨੇ ਬਲਦ ਬੁਲਦ ਭਜਾਨੇ ਨਾ, ਉਹ ਕਹਿੰਦੇ ਵੀ ਅਸੀਂ ਵੀ ਕੋਈ ਚੱਕਰ ਨਹੀਂ, ਕਹਿੰਦੇ ਵੀ ਜਿੱਥੇ, ਮੈਂ ਕਿਹਾ ਬਾਈ ਹਲੇ ਹੈਗਾ ਵੀ ਜਿੱਦਣ ਹੋ ਗਿਆ ਵੀ, ਪਰ ਚੱਲਣਾ ਜ਼ਰੂਰ ਹੈ ਸੇਵਾ ਦਾ।
ਵੀ ਚੱਕ ਦੋ ਫੱਟੇ।
ਉਹ ਬਾਈਆਂ ਧੂੜ ਕੱਢਤੀ ਬਾਈ ਸਾਰੇ ਨੇ, ਐਡਾ ਐਂ ਦਿਲ ਕਰਦੇ।
ਬਾਈ ਹੜ੍ਹਾਂ ਦੇ ਵਿੱਚ ਵੀ, ਐਡੀਆਂ ਮੁਸ਼ਕਲਾਂ ਦੇ ਵਿੱਚ ਵੀ ਕਿਸੇ ਹੋਰ ਸੂਬੇ ਦੇ ਵਿੱਚ ਆ ਜੇ ਸਰਕਾਰ ਨੂੰ ਤਰਾਹ ਤਰਾਹ ਕਰਦੇ ਨੇ ਹਨਾ ਲੋਕ, ਇੱਥੇ ਬਾਈ ਤੁਸੀਂ ਕਹੀ ਜਾਂਦੇ ਕੋਈ ਗੱਲ ਨਹੀਂ ਬਾਈ, ਬਹੁਤ ਆ ਹੜ੍ਹ ਵਾਲੇ ਇਲਾਕਿਆਂ 'ਚੋਂ ਆ ਗਈਆਂ ਬਾਈ, ਰਾਸ਼ਨ ਨਾ ਭੇਜਿਓ ਬਹੁਤ ਆ।
ਹਾਂ ਬਾਈ, ਜਿਹੜੀ ਚੀਜ਼ ਹੈਗਾ ਆਪਾਂ ਉਸ ਨੂੰ ਕਰਦੇ ਹਾਂ, ਆਪਾਂ ਨੂੰ ਕਿਹੜੇ ਲਾਲਚ ਹੈ ਬਾਈ ਵੀ ਆਪਾਂ ਨੇ ਆਪਣੇ ਅਕਾਊਂਟ ਫੁੱਲ ਕਰਨੇ, ਆਪਾਂ ਨੂੰ ਉਹ ਕਰਨਾ, ਆਪਾਂ ਨੂੰ ਬਾਈ ਇਹ ਚੀਜ਼ ਹੈ ਨਹੀਂ। ਇਹ ਤਾਂ ਦੋ ਘੜੀ ਦੇ ਸਾਹ, ਪਤਾ ਨਹੀਂ ਕੱਲ ਨੂੰ ਘੰਟੇ ਬਾਅਦ ਆਣਾ ਨਹੀਂ ਆਣਾ, ਇਹ ਤਾਂ ਚੱਲੀ ਜਾਣਾ।
ਬਾਈ ਕਿੰਨੇ ਕੀ ਟਾਰਗੇਟ ਆ? ਮਨਕੀਰਤ ਬਾਈ ਦੇ ਵੱਲੋਂ 100 ਟਰੈਕਟਰ ਬੋਲਿਆ ਗਿਆ ਸੀ ਤੁਹਾਡਾ ਹਨਾ, ਤੁਸੀਂ ਹਲੇ ਤੱਕ 10 ਟਰੈਕਟਰ ਆਪਣੇ ਮਿਹਨਤ ਦੀ ਕਮਾਈ 'ਚੋਂ ਤੁਸੀਂ ਦੇ ਚੁੱਕੇ ਹੋ। ਨੁਕਸਾਨ ਬਹੁਤ ਵੱਡਾ, ਇਹ ਗੱਲ ਸਹੀ ਹੈਗੀ ਆ ਹਨਾ ਕਿ ਨੁਕਸਾਨ ਬਹੁਤ ਵੱਡਾ, ਲੱਖਾਂ ਕਰੋੜਾਂ ਅਰਬਾਂ ਦਾ ਨੁਕਸਾਨ ਹੈਗਾ। ਟਾਰਗੇਟ ਕੀ ਆ, ਕਿੰਨੇ ਟਰੈਕਟਰ ਸੋਚ ਕੇ ਚੱਲੇ ਹੋ, ਕਿੰਨਾ ਫੰਡ ਜਿਹੜਾ ਤੁਸੀਂ ਨੇ ਸਾਈਡ ਤੇ ਕੱਢ ਕੇ ਰੱਖਦਾ ਕਿ ਇਹ ਤਾਂ ਹੁਣ ਉਹਨਾਂ ਦੇ ਲੇਖੇ ਹੀ ਲੱਗਣਾ?
ਬਾਈ ਉਹ ਤਾਂ ਹੈ ਹੀ, ਕੋਈ ਚੱਕਰ ਨਹੀਂ, ਆਪਾਂ ਤਾਂ ਔਰ 87 ਹੈਗਾ, ਆਪਾਂ ਜਦੀ ਵੇਚ ਦੂੰਗੇ, ਕਿਆ ਚੱਕਰ ਹੈ?
ਕੀ ਹੈਗਾ?
ਆਪਣਾ ਫਾਰਮ ਹੈਗਾ ਇੱਥੇ, ਆਪਾਂ ਵੇਚ ਦੂੰਗੇ, ਕਿਆ ਚੱਕਰ ਹੈ? ਦੁਨੀਆ ਪਹਿਲਾਂ, ਪੰਜਾਬ ਪਹਿਲਾਂ, ਬਾਅਦ ਚ ਉਹ ਪੈਸੇ ਦਾ ਕਿਆ ਕਰਨਾ ਜੇ ਉਹੀ ਨਾ ਰਿਹਾ। ਮੈਨੂੰ ਸੰਤ ਮਹਾਂਪੁਰਖ ਨੇ ਇੱਕ ਆਪਣੇ ਹਨਾ, ਉਹਨਾਂ ਦਾ ਫੋਨ, ਕਹਿੰਦੇ ਵੀ ਕਿੱਦਾਂ? ਮੈਂ ਕਿਹਾ ਜੀ ਮਹਾਂਪੁਰਖੋ ਐਂ ਚੱਲਦਾ। ਉਹ ਕਹਿੰਦੇ ਆਕਾਸ਼ ਤੋਂ ਕੋਈ ਆਪ ਵੀ ਜਾਏ ਨਾ ਥੱਲੇ, ਕਹਿੰਦਾ ਉਹ ਵੀ ਪੰਜਾਬ ਦਾ ਕੁਝ ਨਹੀਂ ਕਰ ਸਕਦਾ। ਕਹਿੰਦਾ ਪੰਜਾਬ ਇਹੀ ਚੀਜ਼ ਆ ਵੀ ਮੈਂ ਦੇਖ ਰਿਹਾ ਵੀ ਇੰਨੇ ਦੁਨੀਆ ਸੇਵਾ ਤੇ ਵੀ ਇਹ ਤਾਂ ਪਤਾ ਹੀ ਨਹੀਂ ਕਿਆ ਕਿ ਕੋਈ ਕਰ ਦੇਣਗੇ, ਕਹਿੰਦਾ ਪੰਜਾਬ ਦਾ ਕੱਖ ਨਹੀਂ ਵਿਗੜਦਾ।
ਦੇਖੋ ਪੰਜਾਬ ਦਾ ਦਰਦ ਦੇਖੋ, ਬਾਈ ਕਹਿੰਦਾ 87 ਦੇ ਵਿੱਚ ਮੇਰਾ ਫਾਰਮ ਆ, ਹੜ੍ਹ ਵਾਲਿਆਂ ਨੂੰ ਲੋੜ ਪਈ, ਹੜ੍ਹ ਵਾਲੇ ਇਲਾਕਿਆਂ ਵਾਸਤੇ, ਮੇਰੇ ਪੰਜਾਬ ਵਾਸਤੇ ਮੈਂ ਉਹ ਫਾਰਮ ਵੀ ਵੇਚ ਦੂੰ। ਦੋਸਤੋ 87 ਮੋਹਾਲੀ ਦੇ ਵਿੱਚ ਆ, ਕਰੋੜਾਂ ਰੁਪਏ ਦਾ ਬਾਈ ਦਾ ਫਾਰਮ ਆ, ਜਿਹੜਾ ਕਹਿੰਦਾ ਇਹ ਫਾਰਮ ਤਾਂ ਹੜ੍ਹ ਵਾਲਿਆਂ ਦੇ ਲੇਖੇ ਵੀ ਲੱਗ ਜੂ। ਅੰਕਲ ਜੀ ਹੋਣੀ ਸਾਨੂੰ ਵੀਡੀਓ ਬਣਾਉਂਦਿਆਂ ਨੂੰ ਦੇਖ ਕੇ ਆਏ ਨੇ ਇੱਥੇ।
ਹਾਂ, ਮੈਂ ਜੰਮੂ ਦਾ ਨਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਅੰਕਲ, ਤੁਸੀਂ ਸਾਨੂੰ ਦੇਖ ਕੇ ਆਏ ਹੋ, ਵੀਰੇ ਦੀਆਂ ਗੱਲਾਂ ਸੁਣੀਆਂ ਨੇ ਤੁਸੀਂ ਨੇ ਹਨਾ, ਕੀ ਸੋਚਦੇ ਹੋ ਕਿ ਬਾਈ ਕਹਿੰਦਾ ਕਿ ਮੈਂ ਤਾਂ ਆਪਣਾ ਫਾਰਮ ਵੀ ਵੇਚ ਦੂੰ ਜੇ ਮੁਸ਼ਕਲ ਆਈ ਆ?
ਬੜੀ ਵੱਡੀ ਕੁਰਬਾਨੀ ਹੈ, ਇਹੋ ਜਿਹੀ ਕੁਰਬਾਨੀ ਕੋਈ ਸੋਚ ਵੀ ਨਹੀਂ ਸਕਦਾ। ਮੈਂ ਤੇ ਸੁਣ ਕੇ ਹੈਰਾਨ ਹੋ ਗਿਆ, ਬਾਈ ਗੜ ਇਤਨੀ ਵੱਡੀ ਕੁਰਬਾਨੀ, ਫਾਰਮ ਛੱਡੋ, ਜਿਹੜੇ ਇਹਨਾਂ ਨੇ ਦੇਖ ਲਏ, ਟਰੈਕਟਰ ਦੇਖ ਲਏ ਨੇ, ਇੰਨਾ ਕਰੋੜਾਂ ਰੁਪਏ ਖਰਚ ਲਏ ਨੇ, ਇਹੋ ਕਾਫੀ ਹੈ ਇੱਕ ਆਦਮੀ ਵਾਸਤੇ।
ਬਿਲਕੁਲ, ਬਿਲਕੁਲ।
ਉਹ ਤੋਬਾ ਤੋਬਾ।
ਬਿਲਕੁਲ।
ਇਹਦਾ ਤਾਂ ਮੁਕਾਬਲਾ ਕੋਈ ਨਹੀਂ।
ਬਿਲਕੁਲ, ਬਿਲਕੁਲ।
ਔਰ ਇਹ ਮੈਂ ਕਹਿੰਦਾ ਇਹਨਾਂ ਨੂੰ ਲੀਡਰ ਬਣਾਉਣਾ ਚਾਹੀਦਾ ਹੈ। ਇਹ ਪਤਾ ਇੱਥੋਂ ਲੱਗਦਾ ਹੈ, ਮੈਂ ਕਹਿੰਦਾ ਇਹਨਾਂ ਨੂੰ ਲੀਡਰ ਬਣਨਾ ਚਾਹੀਦਾ।
ਸੋ ਬਿਲਕੁਲ ਜੰਮੂ ਤੋਂ ਅੰਕਲ ਨੇ, ਅੰਕਲ ਸਾਨੂੰ ਵੀਡੀਓ ਬਣਾਉਂਦਿਆਂ ਨੂੰ ਦੇਖ ਕੇ ਸਾਡੇ ਕੋਲ ਆਏ ਨੇ, ਗੱਲਾਂ ਸੁਣ ਕੇ ਭਾਵੁਕ ਹੋਏ ਨੇ। ਵੀਰੇ, ਬਾਈ ਨੇ ਜਿਵੇਂ ਕਿਹਾ ਕਿ ਪਹਿਲਾਂ ਵੀ ਅਸੀਂ ਸੇਵਾ ਜਿਹੜੀ ਆ ਕਰਦੇ ਰਹੇ ਹਾਂ। ਇੱਕ ਬਾਈ ਦੇ ਵੱਲੋਂ ਲੰਗਰ ਵੀ ਭੇਜਿਆ ਜਾਂਦਾ ਮੋਹਾਲੀ ਦੇ ਹਸਪਤਾਲਾਂ ਦੇ ਵਿੱਚ, ਕਿਉਂਕਿ ਬਾਈ ਦਾ ਮੈਂ ਇਹ ਸੋਚ ਲਿਆ, ਸੁਣ ਲਿਆ ਕਿ ਬਾਈ ਆਪਣੇ ਮੂੰਹੋਂ ਨਹੀਂ ਕਰਨਗੇ ਉਹ ਗੱਲ।
ਨਹੀਂ ਨਹੀਂ, ਬਾਈ ਨਾ ਆਪਣੇ ਵੱਲੋਂ ਬੋਲਦਾ ਹੀ ਨਹੀਂ ਹੈਗਾ ਵੀਰੇ। 7-8 ਮਹੀਨੇ ਹੋ ਗਏ, ਛੇ ਫੇਸ ਤੁਸੀਂ ਦੇਖ ਲਿਓ ਜਾ ਕੇ, ਬਾਈ ਨੇ ਆਪਣੀ ਵੈਨ ਤਿਆਰ ਕਰਾਈ ਹੋਈ ਹੈ, ਰੋਜ਼ ਪ੍ਰਸ਼ਾਦਾ ਪਾਣੀ ਜਾਂਦਾ ਜੀ, ਦੁਪਹਿਰ ਦਾ ਲੰਗਰ ਪੱਕਾ ਹੀ ਜਾ ਰਿਹਾ ਸੀ। ਸਮਕਾ ਬਾਈ ਪਿੰਡ 'ਚ ਵੀ ਨਹੀਂ ਪਤਾ ਹੋਣਾ ਕਿਸੇ ਨੂੰ। ਅਸੀਂ ਤਿੰਨ ਚਾਰ ਬਾਈਆਂ ਨੂੰ ਪਤਾ ਪੱਕਾ ਵੀ ਜਿਨ੍ਹਾਂ ਨੂੰ ਮਤਲਬ ਬਾਈ ਨਾਲ ਰਹਿੰਦਾ ਹਰ ਟਾਈਮ, ਬਾਕੀ ਕਿਸੇ ਨੂੰ ਪਤਾ ਨਹੀਂ। ਕੋਈ ਪਿੰਡ 'ਚ ਕਿਸੇ ਦੀ ਬਾਈ ਛੱਤ ਡਿੱਗ ਜੇ, ਕੋਈ ਕਿਸੇ ਨੂੰ ਲੋੜ ਪੈ ਜੇ, ਬਾਈ ਬੋਲਦਾ ਵੀ ਨਹੀਂ ਹੈਗਾ, ਦੱਸਦਾ ਵੀ ਨਹੀਂ ਹੈਗਾ, ਇਕੱਲੇ ਹੀ ਤੁਰ ਪੈਂਦਾ ਮਦਦ ਕਰਨ।
ਬਾਈ ਇਹ
ਐਡਾ ਕੁ ਜਿਗਰੇ ਵਾਲਾ ਜੱਟ ਬਾਈ ਕੋਈ ਵਿਰਲਾ ਹੀ ਹੋ ਸਕਦਾ ਜੀ।
ਬਾਈ ਇਹ ਕਿਉਂ ਬਾਈ ਕਹਿੰਦਾ ਕਿ ਲੰਗਰ ਜਾ ਰਿਹਾ, ਪਿੰਡ 'ਚ ਵੀ ਨਹੀਂ ਪਤਾ ਕਿਸੇ ਨੂੰ ਇਹ?
ਬਈ ਦੱਸ ਕੇ ਆਪਾਂ ਨੇ ਕਿਹੜਾ ਸੋਸ਼ਲ ਮੀਡੀਆ ਐਕਟਿਵ ਕਰਨਾ ਆਪਣਾ, ਆਪਾਂ ਤਾਂ ਸੇਵਾ ਕਰਨੀ ਹੈ, ਚੱਲੀ ਜਾਣ ਦੋ ਬਸ। ਆਪਣਾ ਤਾਂ ਪਹਿਲਾਂ ਰੋਜ਼ ਆਉਂਦਾ, ਫਿਰ ਉੱਥੇ ਜਿਹੜੇ ਕੰਟੀਨ ਵਾਲੇ ਉਹਨਾਂ ਨੇ ਕਿਹਾ ਵੀ ਸਾਡੇ ਵੀ ਠੇਕੇ ਭਰੇ ਹੋਏ ਹਨ ਜੀ, ਵੀ ਸਾਡਾ ਵੀ ਲੰਗਰ ਪਾਣੀ ਇੱਥੋਂ, ਵੀ ਸਾਡਾ ਇੱਥੋਂ ਖਰਚਾ ਚੱਲਦਾ। ਫਿਰ ਅਸੀਂ ਦਿਨ ਚੂਜ਼ ਕੀਤੇ, ਇੱਕ ਵੀਰਵਾਰ ਤੇ ਇੱਕ ਸੰਡੇ। ਫਿਰ ਉਹਨਾਂ ਨੇ ਕਿਹਾ ਵੀ ਦਿਨ ਦੇ ਵਿੱਚ ਨਾ ਕਰੋ ਜੀ, ਵੀ ਰਾਤ ਵਾਲਾ ਕਰ ਲਓ, ਰਾਤ ਅਸੀਂ ਜਲਦੀ ਚਲੇ ਜਾਂਦੇ ਹਾਂ, ਵੀ ਰਾਤ ਨੂੰ ਤੁਸੀਂ ਲੰਗਰ ਭੇਜੋ, ਵੀ ਜਿਹੜੇ ਹੁੰਦੇ ਅੰਦਰ ਆਵਾਜ਼ ਲਾ ਦਿੰਦੇ, ਫਿਰ ਜਾ ਕੇ ਮੁੰਡੇ ਰੱਖੇ ਹੋਏ ਆ ਦੋ ਪੱਕੇ, ਹੈ ਨਾ ਜੀ।
ਅੱਛਾ, ਉਹਨਾਂ ਨੂੰ ਤਨਖਾਹਾਂ ਤੁਸੀਂ?
ਹਾਂਜੀ, ਹਾਂਜੀ, ਹਾਂਜੀ। ਉਹ ਜਾ ਕੇ ਅੰਦਰ ਸਪੀਕਰ ਨਾਲ ਆਵਾਜ਼ ਦੇ ਦਿੰਦੇ ਸਾਰੀ ਵਾਰਡ 'ਚ, ਉਹ ਫਿਰ ਆ ਕੇ ਜਿਹਨੂੰ ਜਿਹਨੂੰ ਲੋੜ ਹੁੰਦੀ ਆ, ਉਹ ਪਵਾ ਲੈਂਦੇ ਪ੍ਰਸ਼ਾਦਾ।
ਨਹੀਂ ਬਾਈ, ਸਲੂਟ ਆ ਯਾਰ ਤੁਹਾਨੂੰ, ਤੁਸੀਂ ਬਹੁਤ ਵਧੀਆ ਸੇਵਾ ਕਰ ਰਹੇ ਹੋ, ਸਾਡੇ ਪੰਜਾਬੀਆਂ ਦੀ ਮਦਦ ਕਰ ਰਹੇ ਹੋ।
ਬਾਕੀ ਪੋਲੀਟੀਕਲ ਪਾਰਟੀਆਂ ਵੋਟ ਲੈਣ ਵਾਸਤੇ ਉਹ ਕਰ ਰਹੀਆਂ ਨੇ।
ਹਾਂ।
ਮੈਂ ਸਿੱਧੀ ਗੱਲ ਕਰਨਾ, ਇਹਨਾਂ ਨੇ ਅਜੇ ਪੋਲੀਟੀਕਲ ਪਾਰਟੀ ਬਣਾਈ ਨਹੀਂ ਹੈ।
ਇਹ ਕਾਮਯਾਬ ਨੌਜਵਾਨ ਹੈ ਜੀ।
ਨਹੀਂ, ਨਹੀਂ, ਇਹ ਪਹਿਲਾਂ ਸੇਵਾ ਕਰਕੇ ਦੱਸਦੇ ਪਏ ਨੇ ਕਪੈਸਿਟੀ, ਤੇ ਬਾਕੀ ਸਭ ਆਪਣੇ ਵੋਟ ਲੈਣੇ ਵਾਸਤੇ ਉਹ ਕਰਦੇ ਪਏ ਨੇ।
ਬਿਲਕੁਲ, ਬਿਲਕੁਲ। ਸੋ ਬਿਲਕੁਲ ਦੇਖੋ, ਬਾਈ ਹੋਣੀ ਬਾਬਾ ਹਨੂਮਾਨ ਸਿੰਘ ਜੀ ਸ਼ਹੀਦਾਂ ਦੀ ਧਰਤੀ ਸੋਹਾਣਾ ਤੋਂ ਨੇ। ਹੜ੍ਹ ਇੱਥੇ ਆਸ-ਪਾਸ ਨਹੀਂ, ਹੜ੍ਹ ਪ੍ਰਭਾਵਿਤ ਇਲਾਕਾ ਇੱਥੇ ਆਸ-ਪਾਸ ਨਹੀਂ। ਬਾਈ ਉਹਨਾਂ ਦੀ ਉਸ ਇਲਾਕੇ ਦੇ ਵਿੱਚ ਕੋਈ ਰਿਸ਼ਤੇਦਾਰੀ, ਕੋਈ ਸਾਕ ਸੰਬੰਧੀ ਨਹੀਂ। ਬਸ ਇੱਕ ਦਰਦ ਆ ਕਿ ਮੇਰਾ ਪੰਜਾਬ ਡੁੱਬ ਰਿਹਾ, ਮੇਰੇ ਆਪਣੇ ਡੁੱਬ ਰਹੇ ਨੇ। ਤੇ ਬਾਈ ਨੇ ਇੱਥੇ ਤੱਕ ਵੀ ਐਲਾਨ ਕਰਤਾ ਹੈ ਕਿ ਜੇਕਰ ਲੋੜ ਪਈ ਤਾਂ ਮੈਂ ਆਪਣਾ ਫਾਰਮ ਵੀ ਹੜ੍ਹ ਵਾਲਿਆਂ ਦੇ ਲੇਖੇ ਲਾ ਦੂੰਗਾ। ਸ਼ਾਇਦ ਇਹੀ ਸਪਿਰਿਟ ਆ, ਸ਼ਾਇਦ ਇਹੀ ਸੋਚ ਆ ਸਾਡੀ ਪੰਜਾਬ ਦੀ ਨੌਜਵਾਨੀ ਦੀ, ਜਿਹੜੀ ਸਾਡੇ ਪੰਜਾਬ ਨੂੰ ਡੁੱਬਣ ਨਹੀਂ ਦਿੰਦੀ, ਪੰਜਾਬ ਨੂੰ ਕਦੇ ਟੁੱਟਣ ਨਹੀਂ ਦਿੰਦੀ ਜੀ।
ਤੇ ਵਿਰਾਸਤੀ ਖੇਡਾਂ ਦੇ ਵਿੱਚ ਆਪਣੀ ਕਬੱਡੀ ਬਈ ਪਹਿਲੇ ਨੰਬਰ ਤੇ ਆਉਂਦੀ ਹੈ ਨਾ। ਤੇ ਆਪਾਂ ਹੁਣ ਕੱਪ ਕਰਾ ਰਹੇ ਸੀ, ਸਾਡਾ ਮੈਂ ਕਹਿੰਦਾ 1.5 ਕਰੋੜ ਦਾ ਬਜਟ ਸੀਗਾ ਸਾਰਾ।
ਤੇ ਸਾਡੇ ਨਾਲ ਝਾਰੀ ਦਾ ਸਾਡਾ ਪਹਿਲਾ ਝੋਟਾ ਉਹ ਖੇਡਦਾ ਹਨਾ, ਉਹ ਪਹਿਲੇ ਉੱਤੇ ਹੁੰਦਾ ਸਾਡੇ ਨਾਲ। ਫਿਰ ਝਾਰੀ ਤੋਂ ਨੰਬਰ ਲਿਆ ਮੰਨੀ ਧਨੌਰੀ ਨੇ, ਉਹਨੇ ਫੋਨ ਕੀਤਾ, ਕਹਿੰਦਾ ਬਾਈ ਵੀ ਦੱਸੋ ਵੀ ਜਿੱਥੇ ਵੀ ਲੋੜ ਹੈ ਨਾ। ਫਿਰ ਇਟਲੀ ਗੱਬਰ ਬੈਠਾ ਮੁੰਡਾ, ਇਹ ਝਾਰੀ ਹੁੰਦਾ ਰਿਸ਼ਤੇ, ਉਹ ਕਹਿੰਦਾ ਬਾਈ, ਕਹਿੰਦਾ ਦੱਸੋ। ਮੈਂ ਕਿਹਾ ਬਾਈ ਕੋਈ ਚੱਕਰ ਨਹੀਂ, ਦੱਸੋਗੇ। ਫਿਰ ਮਨੀ ਨੇ ਪੂਰਾ ਬਾਈ ਚੱਕਿਆ ਕੰਮ ਝਾਰੀ ਦਾ, ਫਿਰ ਨਾਲੇ ਨਾਲ ਤੁਰਿਆ ਫਿਰਦਾ ਬਾਈ ਵਿਚਾਰਾ।
ਸੋ ਬਿਲਕੁਲ ਦੇਖੋ, ਵਿਦੇਸ਼ਾਂ ਬੈਠੇ ਭਰਾ ਪੰਜਾਬ ਦੇ ਲਈ ਫਿਕਰਮੰਦ ਨੇ, ਵਿਦੇਸ਼ਾਂ ਬੈਠੇ ਸੱਜਣ ਇੱਥੇ ਦੇ ਲਈ ਸੋਚਦੇ ਨੇ, ਪਰ ਸੇਵਾ ਇੰਨੀ ਕੁ ਆ ਚੁੱਕੀ ਆ, ਬਾਈ ਹੋਣੀ ਇੰਨਾ ਕੁਝ ਕਰ ਚੁੱਕੇ ਨੇ ਜਾਂ ਹੋਰ ਪੰਜਾਬੀ ਇੰਨਾ ਕੁਝ ਕਰ ਚੁੱਕੇ ਨੇ ਕਿ ਵਿਦੇਸ਼ਾਂ ਬੈਠੇ ਸਾਡੇ ਭਰਾਵਾਂ ਨੂੰ, ਸਾਡੇ ਆਪਣਿਆਂ ਨੂੰ ਰੋਕਣਾ ਪੈ ਰਿਹਾ ਕਿ ਕੋਈ ਗੱਲ ਨਹੀਂ, ਰੁਕ ਜਾਓ, ਜਦੋਂ ਪੰਜਾਬ ਨੂੰ ਲੋੜ ਪਈ ਤਾਂ ਤੁਹਾਨੂੰ ਵੀ ਆਵਾਜ਼ ਮਾਰਾਂਗੇ, ਤਾਂ ਫਿਰ ਤੁਸੀਂ ਆ ਜਿਓ। ਸ਼ਾਇਦ ਇਸੇ ਨੂੰ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਕਹਿੰਦੇ ਨੇ।